ਕੋਈ ਚਾਲੀ ਲੱਖ ਲਾਉਂਦਾ, ਕੋਈ ਤੀਹ ਲੱਖ ਲਾਉਂਦਾ, ਕੋਈ ਵੀਹ ਲੱਖ ਲਾਉਂਦਾ। ਆਪਾਂ ਕਹੀਏ ਸਰਬਸੰਮਤੀ ਨਾਲ ਹੀ ਆ ਜਾਓ। ਸਰਬ ਤੇ ਪੰਜ ਲੱਖ ਰੁਪਏ ਜਿਹੜਾ ਗਵਰਨਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਉਹਨਾਂ ਨੂੰ ਇਨਾਮ ਵੀ ਦਿੱਤਾ ਜਾਊਗਾ ਉਸ ਪੰਚਾਇਤ ਨੂੰ। ਸਾਹਿਬ ਨੇ ਤਾਂ ਪੰਜ ਲੱਖ ਤੋਂ ਉੱਤੇ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਇੱਕ ਸਟੇਡੀਅਮ ਵੀ ਬਣਾ ਕੇ ਦੇਵਾਂਗੇ, ਸਕੂਲ ਜੋ ਵੀ ਚੀਜ਼ਾਂ ਦੀ ਲੋੜ ਹੋਊਗੀ ਪਿੰਡ ਨੂੰ ਜਿਹੜਾ ਪ੍ਰਾਇੋਰਟੀ ਤੇ ਰੱਖਿਆ ਜਾਊਗਾ।
ਦਾਰੂ ਕਿਹੜੀ ਚੱਲ ਰਹੀ ਹੈ, ਦੇਸੀ ਚੱਲ ਰਹੀ ਹੈ, ਅੱਜ ਫਿਰ ਦੂਜਾ ਬ੍ਰਾਂਡ ਲਿਆਂਦਾ ਜਾਵੇ, ਇਹਨਾਂ ਚੀਜ਼ਾਂ ਤੋਂ ਵੀ ਛੁਟਕਾਰਾ ਮਿਲ ਜੂਗਾ।
ਅਸੀਂ ਕਾਉਂਸਲਰ ਵੀ ਰਹੇ, ਮੇਰੇ ਵਾਈਫ ਕਾਉਂਸਲਰ ਸੀਗੇ ਐਮਐਲਏ ਬਣਨ ਤੋਂ ਪਹਿਲਾਂ। ਅਸੀਂ ਉਦੋਂ ਸਾਡੇ ਨਾਲ ਜਿਹੜੇ ਓਪੋਜੀਸ਼ਨ ਵਾਲੇ ਸੀਗੇ, ਉਹ ਸਾਨੂੰ ਕੋਈ ਕਿਹਾ ਕਰੇ ਬਈ ਉਹ ਫਲਾਣੀ ਚਲਾ ਰਹੇ ਨੇ, ਉਹ ਫਲਾਣੀ ਪਿਲਾ ਰਹੇ ਨੇ। ਮੈਂ ਕਿਹਾ ਯਾਰ ਆਪਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਚੱਲੇ ਹਾਂ, ਹਾਰ ਹੋਵੇ ਭਾਵੇਂ ਜਿੱਤ ਹੋਵੇ, ਆਪਾਂ ਕਿਸੇ ਦਾ ਧੀ ਪੁੱਤ ਜਿਹੜਾ ਉਹ ਨਸ਼ੇ 'ਚ ਨਹੀਂ ਲਾਉਣਾ।
ਇਹਨਾਂ ਦੇ ਕਾਗਜ਼ ਭਰਵਾਓਗੇ ਤੁਸੀਂ? ਕਿਉਂਕਿ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਬਕਾ ਮੰਤਰੀ ਨੇ, ਉਹਨਾਂ ਕੋਲ ਇਹੀ ਮਹਿਕਮਾ ਸੀਗਾ ਔਰ ਉਹ ਬਾਜਵਾ ਸਾਹਿਬ ਕਹਿੰਦੇ ਕਿ ਭਾਈ ਕਾਗਜ਼ ਭਰਨ ਦਿਓਗੇ ਸਾਡੇ ਬੰਦਿਆਂ ਨੂੰ, ਕਿਉਂਕਿ ਇਹ ਨਾ ਹੋਵੇ ਵੀ ਕਾਗਜ਼ ਹੀ ਨਾ ਭਰਨ ਦਿਓ ਕਿਤੇ ਸਾਡੇ ਬੰਦਿਆਂ ਨੂੰ ਸਰਬਸੰਮਤੀ ਕਰਨ ਦੇ ਚੱਕਰ ਦੇ ਵਿੱਚ।
ਬੜਾ ਵਧੀਆ ਉਹਨਾਂ ਨੇ ਸਵਾਲ ਪੁੱਛਿਆ, ਕਿਉਂਕਿ ਉਹ ਆਪ ਇਦਾਂ ਕਰਦੇ ਰਹੇ ਨੇ। ਸਾਡੇ ਐਮਐਲਏ ਸ਼ੈਰੀ ਕਲਸੀ ਜੀ ਨੇ ਵੀ ਉੱਠ ਕੇ ਕਿਹਾ ਸੀ, ਕਹਿੰਦੇ ਮੇਰੇ ਛੋਟੇ ਭਰਾ ਦੇ ਕਾਗਜ਼ ਇਹਨਾਂ ਨੇ ਕੈਂਸਲ ਕਰਵਾਤੇ ਸੀਗੇ। ਸੋ ਭਾਈ ਉਹ ਕਰਦੇ ਰਹੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ, ਬੜੇ ਸੀਨੀਅਰ ਲੀਡਰ ਨੇ ਉਹ। ਜਿਹੜਾ ਤੁਸੀਂ ਕੰਮ ਕੀਤਾ ਹੁੰਦਾ ਤੁਹਾਨੂੰ ਡਰ ਹੁੰਦਾ ਉਸ ਗੱਲ ਦਾ ਕਿ ਸਾਡੇ ਨਾਲ ਇਹ ਕੁਝ ਨਾ। ਸੋ ਅਸੀਂ ਇਹ ਕੰਮ ਨਹੀਂ ਕਰਦੇ, ਅਸੀਂ ਕਿਸੇ ਦਾ ਕੋਈ ਅੱਗਾ ਨਹੀਂ ਮਾਰਨਾ ਚਾਹੁੰਦੇ।
ਤਾਂ ਇੱਕ ਪਿੰਡ ਦੀ ਗੱਲ ਕਰਦੇ ਹਾਂ ਤਾਂ ਉੱਥੇ ਲੋਕਾਂ ਨੂੰ ਕਨਵਿੰਸ ਕਰਨਾ, ਕੋਈ ਕਿਸੇ ਨਾਲ ਰੁੱਸਿਆ, ਕੋਈ ਗਲੀ ਨਾਲੀ ਦਾ ਮਸਲਾ ਹੈ, ਉਹ ਲੋਕਾਂ ਨੂੰ ਮਨਾਉਣਾ ਬਹੁਤ ਟਫ ਹੁੰਦਾ। ਤੁਹਾਨੂੰ ਲੱਗਦਾ ਕਿ ਸਰਬਸੰਮਤੀ ਬਣ ਜੂਗੀ? ਤੇਰਾਂ ਹਜ਼ਾਰ ਦੇ ਕਰੀਬ ਪਿੰਡ ਆ, ਤੇਰਾਂ ਹਜ਼ਾਰ ਤੋਂ ਵੱਧ ਪੰਜਾਬ ਦੇ ਵਿੱਚ, ਤੁਹਾਨੂੰ ਲੱਗਦਾ ਕਿ ਜ਼ਿਆਦਾ ਥਾਵਾਂ ਤੇ ਸਰਬਸੰਮਤੀ ਬਣ ਜੂਗੀ? ਕਿਉਂਕਿ ਧੜੇਬੰਦੀ ਬਹੁਤ ਜ਼ਿਆਦਾ ਹੁੰਦੀ ਹੈ ਪਿੰਡਾਂ ਦੇ ਵਿੱਚ ਆਮ ਤੌਰ ਤੇ, ਉਹ ਕਿਵੇਂ ਖਤਮ ਹੋਊਗੀ?
ਤਾਂ ਕੋਈ ਪਿੰਡ ਮੈਨੂੰ ਮੇਰੇ ਜਿਵੇਂ ਹਲਕੇ ਦੇ ਵੀ ਲਾ ਲਓ, ਕਰੋੜ ਕਰੋੜ ਡੇਢ ਡੇਢ ਕਰੋੜ ਰੁਪਇਆ ਇਨਕਲੂਡਿੰਗ ਮਨਰੇਗਾ ਲਾ ਕੇ ਸਾਰਾ ਪਿੰਡਾਂ 'ਚ ਲੱਗਿਆ। ਤੁਸੀਂ ਦੇਖੋ ਪੰਜ ਸਾਲ 'ਚ ਕਰੋੜ ਡੇਢ ਕਰੋੜ ਰੁਪਇਆ ਲੱਗਿਆ, ਪਿੰਡ ਦਾ ਦਸ਼ਾ ਬਦਲ ਜਾਣੀ ਚਾਹੀਦੀ ਆ ਪੰਜ ਸਾਲਾਂ 'ਚ ਓਨਲੀ। ਪਹਿਲਾਂ ਪਿਛਲਾ ਛੱਡ ਦਈਏ, ਫਿਰ ਵੀ ਜਿਹੜਾ ਪਿੰਡਾਂ ਦੇ ਹਾਲਾਤ ਜਿਹੜੇ ਨੇ ਉਹ ਕੋਈ ਬਹੁਤੇ ਵਧੀਆ ਹਾਲਾਤ ਨਹੀਂ ਹੈਗੇ। ਅੱਜ ਵੀ ਲੋਕ ਵਿਚਾਰੇ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਨੇ, ਟੋਭਿਆਂ ਦਾ, ਨਾਲੀਆਂ ਦਾ, ਗਲੀਆਂ ਦਾ। ਅੱਜ ਵੀ ਲੋਕ ਕਹਿੰਦੇ ਕਿ ਫਲਾਣੀ ਬੀਹੀ ਰਹਿੰਦੀ ਹੈ, ਫਲਾਣੀ ਗਲੀ ਰਹਿੰਦੀ ਹੈ।
ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਜਲਦੀ ਪੰਚਾਇਤੀ ਚੋਣਾਂ ਕਰਾਈਆਂ ਜਾਣਗੀਆਂ ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਇਹ ਅਪੀਲ ਵੀ ਕੀਤੀ ਹੈ ਕਿ ਸਰਬਸੰਮਤੀ ਨਾਲ ਜਿੱਥੇ ਪੰਚਾਇਤੀ ਚੋਣਾਂ ਹੋ ਜਾਣਗੀਆਂ, ਪੰਜ ਲੱਖ ਰੁਪਈਆ ਪ੍ਰਾਈਜ਼ ਦਿੱਤਾ ਜਾਊਗਾ, ਉੱਥੇ ਇਨਾਮ ਰਾਸ਼ੀ ਦਿੱਤੀ ਜਾਊਗੀ ਤੇ ਨਾਲ ਹੀ ਉੱਥੇ ਹੋਰ ਵੀ ਸਹੂਲਤਾਂ ਦਿੱਤੀਆਂ ਜਾਣਗੀਆਂ ਤਾਂ ਕਿ ਨਾਲ ਹੀ ਕਲੇਸ਼ ਵੀ ਮੁੱਕ ਜੂਗਾ, ਜਿਹੜਾ ਖਰਚਾ ਹੁੰਦਾ ਉਹ ਵੀ ਬਚ ਜੂਗਾ। ਤਾਂ ਰੁਪਿੰਦਰ ਸਿੰਘ ਹੈਪੀ ਸਾਡੇ ਨਾਲ ਨੇ, ਐਮਐਲਏ ਨੇ ਬੱਸੀ ਪਠਾਣਾ ਤੋਂ, ਗੱਲਬਾਤ ਕਰਦੇ ਹਾਂ। ਹੈਪੀ ਜੀ, ਕਿਵੇਂ ਦੇਖਦੇ ਹੋ ਪਿੰਡਾਂ ਦੇ ਵਿੱਚ ਲੋਕਾਂ ਦਾ ਰੁਝਾਨ ਕੀ ਹੈ, ਜਿਸ ਤਰੀਕੇ ਦੇ ਨਾਲ ਲੋਕ ਚਾਹੁੰਦੇ ਆ ਕਿ ਇਲੈਕਸ਼ਨ ਹੋਣ, ਪੰਚਾਇਤੀ ਚੋਣਾਂ ਹੋਣ, ਸਰਪੰਚੀ ਦੀਆਂ ਵੋਟਾਂ ਆ ਜਾਣ ਔਰ ਜਿਹੜਾ ਪਿੰਡਾਂ ਵਾਲਾ ਮਾਹੌਲ ਹੁੰਦਾ ਲੋਕ ਉਹਨੂੰ ਮਿਸ ਕਰ ਰਹੇ ਆ, ਕਿਵੇਂ ਦੇਖਦੇ ਹੋ ਤੁਸੀਂ? ਤਾਂ ਹੋਰ ਕਹਿਤਾ ਕਿ ਸਰਬਸੰਮਤੀ ਦੇ ਨਾਲ ਚੁਣ ਲਈ ਜਾਵੇ ਪੰਚਾਇਤ ਤਾਂ ਸਭ ਤੋਂ ਵਧੀਆ।
ਦੇਖੋ, ਲੋਕਤੰਤਰ ਦੀ ਸਭ ਤੋਂ ਖੂਬਸੂਰਤੀ ਆ ਵੋਟਾਂ।
ਵੋਟਾਂ ਹੋਣਗੀਆਂ ਤੇ ਲੋਕਾਂ ਦਾ ਇੰਟਰਸਟ ਜਿਹੜਾ ਉਹ ਬਣਿਆ ਰਹਿੰਦਾ ਇਲੈਕਸ਼ਨ ਦੇ ਨਾਲ, ਪਾਰਟੀਆਂ ਦੇ ਨਾਲ ਤੇ ਸਮਾਜ ਦੇ ਕੰਮਾਂ ਦੇ ਨਾਲ। ਜਦੋਂ ਇਲੈਕਟਡ ਚੁਣ ਕੇ ਆਉਂਦੇ ਹੋ ਤਾਂ ਉਹਦੇ ਨਾਲ ਤੁਹਾਡੇ ਕੰਮ ਕਰਨ ਦੀ ਇੱਛਾ ਸ਼ਕਤੀ ਜਿਹੜੀ ਉਹ ਹੋਰ ਵੱਧਦੀ ਹੈ, ਜ਼ੋਰ ਲਾਇਆ ਹੁੰਦਾ ਬੰਦੇ ਨੇ। ਪਿੰਡਾਂ 'ਚ ਮਾਹੌਲ ਤੁਸੀਂ ਦੇਖਿਆ ਹੋਊਗਾ ਹੁਣ ਗਰਮਾਇਆ ਹੋਇਆ ਪੰਚਾਇਤੀ ਚੋਣਾਂ ਦਾ। ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ, ਉਹਨਾਂ ਨੇ ਬੜਾ ਜਿਵੇਂ ਕਹਿ ਦਈਏ ਡੀਪ ਜਾ ਕੇ ਗੱਲ ਨੂੰ ਸਮਝਿਆ, ਵਿਚਾਰਿਆ। ਉਹ ਕਹਿੰਦੇ ਕੋਈ ਚਾਲੀ ਲੱਖ ਲਾਉਂਦਾ, ਕੋਈ ਤੀਹ ਲੱਖ ਲਾਉਂਦਾ, ਕੋਈ ਵੀਹ ਲੱਖ ਲਾਉਂਦਾ। ਆਪਾਂ ਕਹੀਏ ਸਰਬਸੰਮਤੀ ਨਾਲ ਹੀ ਆ ਜਾਓ। ਸਰਬ ਤੇ ਪੰਜ ਲੱਖ ਰੁਪਏ ਜਿਹੜਾ ਗਵਰਨਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਉਹਨਾਂ ਨੂੰ ਇਨਾਮ ਵੀ ਦਿੱਤਾ ਜਾਊਗਾ ਉਸ ਪੰਚਾਇਤ ਨੂੰ। ਤੇ ਜਿਹੜੀ ਆਪਸੀ ਭਾਈਚਾਰਕ ਸਾਂਝ ਹੈ ਉਹ ਜਿਹੜੀ ਆ ਉਹ ਬਰਕਰਾਰ ਜਿਹੜੀ ਆ ਉਹ ਰੱਖੀ ਜਾਊਗੀ, ਉਹਦੇ ਨਾਲ ਪਿੰਡਾਂ ਦੇ ਵਿੱਚ ਬਚੀ ਰਹਿ ਜਾਂਦੀ ਆਪਣੀ। ਨਹੀਂ ਤਾਂ ਆਪਾਂ ਤੁਸੀਂ ਦੇਖਿਆ ਹੋਊਗਾ ਸਰਪੰਚੀ ਦਾ ਇੱਕ ਇਦਾਂ ਦਾ ਮਾਹੌਲ ਹੁੰਦਾ ਜਦੋਂ ਇਹਨਾਂ ਦਿਨਾਂ 'ਚ ਅੱਗੇ ਲੜਾਈਆਂ ਝਗੜੇ ਨਸ਼ੇ ਦੇ ਬਹੁਤ ਦੌਰ ਚੱਲਦੇ ਨੇ, ਸੋ ਅੱਗੇ ਤੁਹਾਡੇ ਲੰਬੇ ਸਮੇਂ ਤੱਕ ਚੱਲਦੇ ਰਹਿੰਦੇ ਨੇ। ਮੈਂ ਦੇਖਿਆ ਅੱਜ
ਸੀਐਮ ਸਾਹਿਬ ਨੇ ਤਾਂ ਇਸ ਚੀਜ਼ ਦਾ ਵੀ ਜ਼ਿਕਰ ਕੀਤਾ ਕਿ ਫਿਰ ਉਹ ਜ਼ਿਕਰ ਹੁੰਦਾ ਹੈ ਕਿ ਭਾਈ ਦਾਰੂ ਕਿਹੜੀ ਚੱਲ ਰਹੀ ਹੈ, ਦੇਸੀ ਚੱਲ ਰਹੀ ਹੈ, ਅੱਜ ਫਿਰ ਦੂਜਾ ਬ੍ਰਾਂਡ ਲਿਆਂਦਾ ਜਾਵੇ, ਇਹਨਾਂ ਚੀਜ਼ਾਂ ਤੋਂ ਵੀ ਛੁਟਕਾਰਾ ਮਿਲ ਜੂਗਾ।
ਬਿਲਕੁਲ ਜੀ, ਅਸੀਂ ਮੈਂ ਤਾਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਦਾ, ਅਸੀਂ ਕਾਉਂਸਲਰ ਵੀ ਰਹੇ, ਮੇਰੇ ਵਾਈਫ ਕਾਉਂਸਲਰ ਸੀਗੇ ਐਮਐਲਏ ਬਣਨ ਤੋਂ ਪਹਿਲਾਂ। ਅਸੀਂ ਉਦੋਂ ਸਾਡੇ ਨਾਲ ਜਿਹੜੇ ਓਪੋਜੀਸ਼ਨ ਵਾਲੇ ਸੀਗੇ ਉਹ ਸਾਨੂੰ ਕੋਈ ਕਿਹਾ ਕਰੇ ਬਈ ਉਹ ਫਲਾਣੀ ਚਲਾ ਰਹੇ ਨੇ, ਉਹ ਫਲਾਣੀ ਪਿਲਾ ਰਹੇ ਨੇ। ਮੈਂ ਕਿਹਾ ਯਾਰ ਆਪਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਚੱਲੇ ਹਾਂ, ਹਾਰ ਹੋਵੇ ਭਾਵੇਂ ਜਿੱਤ ਹੋਵੇ, ਆਪਾਂ ਕਿਸੇ ਦਾ ਧੀ ਪੁੱਤ ਜਿਹੜਾ ਉਹ ਨਸ਼ੇ 'ਚ ਨਹੀਂ ਲਾਉਣਾ। ਇਹ ਮੇਰੀ ਸ਼ੁਰੂ ਤੋਂ ਸੋਚ ਰਹੀ ਹੈ। ਮੈਂ ਬਿਲਕੁਲ ਜੀ, ਐਮਐਲਏ ਦੀ ਇਲੈਕਸ਼ਨ 'ਚ ਹੋਵੇ ਕੋਈ ਬੰਦਾ ਮੈਨੂੰ ਕਹਿ ਦੇਵੇ, ਮੈਂ ਕਿਸੇ ਦਾ ਧੀ ਪੁੱਤ ਕਿਉਂ ਨਸ਼ੇ 'ਚ ਲਾਵਾਂ?
ਕਦੇ ਸ਼ਰਾਬ ਪਿਆਈ ਨਹੀਂ ਤੁਸੀਂ?
ਕਾਰਨ ਕੀ ਹੈ? ਕਿਉਂਕਿ ਪਹਿਲਾਂ ਪਹਿਲਾਂ ਚਾਅ ਚਾਅ 'ਚ ਲੱਗਦਾ ਲੱਗਦਾ ਬੱਚੇ ਅੱਗੇ ਵਿਗੜ ਜਾਂਦੇ ਨੇ। ਸੋ ਮੇਰੇ ਮੈਂ ਤਾਂ ਸਮਾਜ ਦੇ ਲਈ ਅੱਛਾ ਕੰਮ ਕਰਨਾ ਚਾਹੁੰਦਾ, ਸੋ ਆਪਾਂ ਇਸ ਚੀਜ਼ ਨੂੰ ਦੂਰ ਕਰੀਏ। ਅਸੀਂ ਵੀ ਮੈਂ ਆਪਣੇ ਹਲਕੇ 'ਚ ਵੀ ਇਸ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ, ਪੰਜਾਬ ਦੇ ਲੋਕਾਂ ਨੂੰ ਸੀਐਮ ਸਾਹਿਬ ਵੱਲੋਂ ਮੈਸੇਜ ਆ ਗਿਆ, ਅਸੀਂ ਵੀ ਹਲਕੇ 'ਚ ਦੇਣਾ ਚਾਹੁੰਦੇ ਹਾਂ ਕਿ ਪੰਚਾਇਤਾਂ ਜਿਹੜੀਆਂ ਨੇ ਵਧੀਆ ਚੁਣਨ, ਵਧੀਆ ਬੰਦੇ ਚੁਣ ਕੇ ਲੈ ਕੇ ਆਓ ਜਿਹੜੇ ਕੰਮ ਕਰਨਾ ਚਾਹਣ। ਕੰਮ ਕਰਨਾ ਮਤਲਬ ਇੱਛਾ ਸ਼ਕਤੀ ਹੋਵੇ ਕੰਮ ਕਰਨ ਦੀ। ਤੁਸੀਂ ਦੇਖੋ ਅਗਰ ਰਿਕਾਰਡ ਚੱਕ ਲਓ ਤੁਸੀਂ ਹੁਣ ਵੀ ਤਾਂ ਕੋਈ ਪਿੰਡ ਮੈਨੂੰ ਮੇਰੇ ਜਿਵੇਂ ਹਲਕੇ ਦੇ ਵੀ ਲਾ ਲਓ, ਕਰੋੜ ਕਰੋੜ ਡੇਢ ਡੇਢ ਕਰੋੜ ਰੁਪਇਆ ਇਨਕਲੂਡਿੰਗ ਮਨਰੇਗਾ ਲਾ ਕੇ ਸਾਰਾ ਪਿੰਡਾਂ 'ਚ ਲੱਗਿਆ। ਤੁਸੀਂ ਦੇਖੋ ਪੰਜ ਸਾਲ 'ਚ ਕਰੋੜ ਡੇਢ ਕਰੋੜ ਰੁਪਇਆ ਲੱਗਿਆ, ਪਿੰਡ ਦਾ ਦਸ਼ਾ ਬਦਲ ਜਾਣੀ ਚਾਹੀਦੀ ਆ ਪੰਜ ਸਾਲਾਂ 'ਚ ਓਨਲੀ, ਪਹਿਲਾਂ ਪਿਛਲਾ ਛੱਡ ਦਈਏ। ਫਿਰ ਵੀ ਜਿਹੜਾ ਪਿੰਡਾਂ ਦੇ ਹਾਲਾਤ ਜਿਹੜੇ ਨੇ ਉਹ ਕੋਈ ਬਹੁਤੇ ਵਧੀਆ ਹਾਲਾਤ ਨਹੀਂ ਹੈਗੇ। ਅੱਜ ਵੀ ਲੋਕ ਵਿਚਾਰੇ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਨੇ, ਟੋਭਿਆਂ ਦਾ, ਨਾਲੀਆਂ ਦਾ, ਗਲੀਆਂ ਦਾ। ਅੱਜ ਵੀ ਲੋਕ ਕਹਿੰਦੇ ਕਿ ਫਲਾਣੀ ਬੀਹੀ ਰਹਿੰਦੀ ਆ, ਫਲਾਣੀ ਗਲੀ ਰਹਿੰਦੀ ਆ। ਸੋ ਜੇ ਇੰਨਾ ਪੈਸਾ ਲੱਗਣ ਦੇ ਬਾਵਜੂਦ ਵੀ ਕੰਮ ਖੜਾ, ਇਹਦਾ ਮਤਲਬ ਗਰਾਊਂਡ ਤੇ ਨਹੀਂ ਕੰਮ ਪ੍ਰੋਪਰ ਹੋਇਆ। ਸੋ ਪੰਚਾਇਤਾਂ ਉਹ ਚੁਣ ਕੇ ਆਉਣ ਜਿਨ੍ਹਾਂ ਨੂੰ ਪਤਾ ਹੋਵੇ, ਆਪਣੇ ਅਧਿਕਾਰ ਪਤਾ ਹੋਣ, ਸਰਪੰਚ ਸਾਹਿਬ ਨੂੰ ਇਹ ਪਤਾ ਹੋਵੇ ਕਿ ਮੈਂ ਮਤਾ ਪਾਉਣਾ, ਮੈਂ ਨਾਲ ਹੋ ਕੇ ਕਰਨਾ। ਇਹ ਨਾ ਹੋਵੇ ਉਹਨੂੰ ਕੋਈ ਕਹਿ ਦੇਵੇ ਵੀ ਆਹ ਉਂਗਲ ਫੜ ਕੇ ਭਾਈ ਆਹ ਕੰਮ ਕਰ ਲਾ, ਫਿਰ ਬਾਅਦ ਚੋਂ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ, ਮੈਨੂੰ ਮੇਰੇ ਤੋਂ ਆਹ ਚੀਜ਼ ਲਿਖਾ ਲਈ ਗਈ। ਸੋ ਆਪਾਂ ਕਹਿੰਦੇ ਪੜ੍ਹੇ ਲਿਖੇ ਬੰਦੇ ਨੂੰ ਅੱਗੇ ਲੈ ਕੇ ਆਓ, ਚੰਗੇ ਬੰਦੇ ਨੂੰ ਅੱਗੇ ਲੈ ਕੇ ਆਓ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਇਲੈਕਸ਼ਨ ਲੜੀਏ। ਅਸੀਂ ਇਹ ਵੀ ਕਹਿੰਦੇ ਹਾਂ ਵੀ ਹਰ ਇੱਕ ਨੂੰ ਬਰਾਬਰ ਜਿਹੜਾ ਪੈਸਾ ਉਹ ਦਿੱਤਾ ਜਾਵੇ, ਹਰ ਇੱਕ ਨੂੰ ਬਰਾਬਰ ਗ੍ਰਾਂਟ ਦਿੱਤੀ ਜਾਵੇ।
ਤਾਂ ਕਿ ਜਿਹੜਾ ਵਿਕਾਸ ਆ ਉਹ ਪਿੰਡਾਂ ਦਾ ਹੋ ਸਕੇ। ਸੋ ਇਹ ਪੰਚਾਇਤੀ ਚੋਣਾਂ ਜਿਹੜੀਆਂ ਨੇ ਇਹ ਸਾਡੇ ਦੇਸ਼ ਦਾ ਮੁੱਢ ਨੇ, ਸਾਡੇ ਰਾਜਨੀਤੀ ਦਾ ਮੁੱਢ ਨੇ। ਜੇ ਪੰਚਾਇਤੀ ਚੋਣਾਂ, ਪੰਚਾਇਤ ਸਰਪੰਚ ਚੰਗੇ ਚੁਣ ਕੇ ਆ ਜਾਣ ਤਾਂ ਮੈਂ ਇਸ ਗੱਲ ਦਾਅਵੇ ਨਾਲ ਤੁਹਾਨੂੰ ਕਹਿ ਸਕਦਾ ਪਿੰਡਾਂ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਵਿਕਰਮ ਜੀ ਉਹ ਨਹੀਂ ਰਹੂਗੀ। ਤੁਸੀਂ ਦੇਖਿਆ ਹੋਊਗਾ, ਤੁਸੀਂ ਤਾਂ ਜਾਂਦੇ ਰਹਿੰਦੇ ਹੋ, ਬਹੁਤ ਲੋਕਾਂ ਨੂੰ ਮਿਲਦੇ ਹੋ, ਕਈ ਅੱਛੇ ਸਰਪੰਚ ਨੇ ਜਿਨ੍ਹਾਂ ਨੇ ਆਪਣੇ ਪਿੰਡਾਂ ਦੀ ਨੁਹਾਰ ਬਦਲਤੀ। ਪੈਸਾ ਤਾਂ ਉਹਨਾਂ ਨੂੰ ਵੀ ਉਹਨਾਂ ਕੋਈ ਆਇਆ, ਅੱਜ ਤਾਂ ਡੋਨੇਸ਼ਨਾਂ ਲਈ ਵੀ ਲੋਕ ਬਹੁਤ ਬੈਠੇ ਨੇ, ਐਨ ਆਰ ਆਈਜ਼ ਨੂੰ ਆਪਣੇ ਪਿੰਡ ਨਾਲ ਪਿਆਰ ਹੁੰਦਾ, ਸੋ ਉਹ ਵੀ ਪੈਸਾ ਖਰਚਣਾ ਚਾਹੁੰਦੇ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਚੰਗੇ ਜਿਹੜੇ ਬੰਦੇ ਨੇ ਕੰਮ ਕਰਨ ਵਾਲੇ ਅੱਗੇ ਚੁਣ ਕੇ ਆਉਣ। ਤੇ ਇੱਕ ਸੀਐਮ ਸਾਹਿਬ ਨੇ ਹੋਰ ਵਿਸ਼ਵਾਸ ਵੀ ਜਤਾਇਆ ਕਿ ਆਪਾਂ ਨੇ ਜਿਹੜੇ ਪਹਿਲਾਂ ਪਿਰਤਾਂ ਚੱਲੀਆਂ ਸੀ ਕਿ ਫਲਾਣੇ ਦੇ ਕਾਗਜ਼ ਇਦਾਂ ਕਰ ਦਿਓ, ਉਹ ਚੀਜ਼ਾਂ ਨਹੀਂ ਕਰਨੀਆਂ। ਜਿਹੜਾ ਵੀ ਆਊਗਾ ਵਧੀਆ ਇਲੈਕਸ਼ਨ ਹੋਵੇ, ਲੋਕਤੰਤਰ ਦੇ ਜਿਹੜਾ ਇੱਕ
ਸਾਰਿਆਂ ਦੇ ਕਾਗਜ਼ ਭਰਵਾਓਗੇ ਤੁਸੀਂ? ਕਿਉਂਕਿ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਬਕਾ ਮੰਤਰੀ ਨੇ, ਉਹਨਾਂ ਕੋਲ ਇਹੀ ਮਹਿਕਮਾ ਸੀਗਾ ਔਰ ਉਹ ਬਾਜਵਾ ਸਾਹਿਬ ਕਹਿੰਦੇ ਕਿ ਭਾਈ ਕਾਗਜ਼ ਭਰਨ ਦਿਓਗੇ ਸਾਡੇ ਬੰਦਿਆਂ ਨੂੰ, ਕਿਉਂਕਿ ਇਹ ਨਾ ਹੋਵੇ ਵੀ ਕਾਗਜ਼ ਹੀ ਨਾ ਭਰਨ ਦਿਓ ਕਿਤੇ ਸਾਡੇ ਬੰਦਿਆਂ ਨੂੰ ਸਰਬਸੰਮਤੀ ਕਰਨ ਦੇ ਚੱਕਰ ਦੇ ਵਿੱਚ।
ਬੜਾ ਵਧੀਆ ਉਹਨਾਂ ਨੇ ਸਵਾਲ ਪੁੱਛਿਆ, ਕਿਉਂਕਿ ਉਹ ਆਪ ਇਦਾਂ ਕਰਦੇ ਰਹੇ ਨੇ। ਸਾਡੇ ਐਮਐਲਏ ਸ਼ੈਰੀ ਕਲਸੀ ਜੀ ਨੇ ਵੀ ਉੱਠ ਕੇ ਕਿਹਾ ਸੀ, ਕਹਿੰਦੇ ਮੇਰੇ ਛੋਟੇ ਭਰਾ ਦੇ ਕਾਗਜ਼ ਇਹਨਾਂ ਨੇ ਕੈਂਸਲ ਕਰਵਾਤੇ ਸੀਗੇ। ਸੋ ਭਾਈ ਉਹ ਕਰਦੇ ਰਹੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ, ਬੜੇ ਸੀਨੀਅਰ ਲੀਡਰ ਨੇ ਉਹ। ਜਿਹੜਾ ਤੁਸੀਂ ਕੰਮ ਕੀਤਾ ਹੁੰਦਾ ਤੁਹਾਨੂੰ ਡਰ ਹੁੰਦਾ ਉਸ ਗੱਲ ਦਾ ਕਿ ਸਾਡੇ ਨਾਲ ਇਹ ਕੁਝ ਨਾ। ਸੋ ਅਸੀਂ ਇਹ ਕੰਮ ਨਹੀਂ ਕਰਦੇ, ਅਸੀਂ ਕਿਸੇ ਦਾ ਕੋਈ ਅੱਗਾ ਨਹੀਂ ਮਾਰਨਾ ਚਾਹੁੰਦੇ। ਜਿਹੜੇ ਵੀ ਅੱਛੇ ਬੰਦੇ ਹੋਣਗੇ ਉਹ ਚੁਣ ਕੇ ਅੱਗੇ ਆਉਣਗੇ। ਮੈਂ
ਵੈਸੇ ਇਹ ਮੰਨਿਆ ਜਾਂਦਾ ਕਿ ਪੰਚਾਇਤ ਦੀ ਪੰਚਾਇਤੀ ਇਲੈਕਸ਼ਨ, ਸਰਪੰਚੀ ਦੀ ਇਲੈਕਸ਼ਨ ਸਭ ਤੋਂ ਟਫ ਹੁੰਦੀ ਹੈ, ਕਿਉਂਕਿ ਛੋਟਾ ਹਲਕਾ ਹੁੰਦਾ, ਇੱਕ ਪਿੰਡ ਦੀ ਗੱਲ ਕਰਦੇ ਹਾਂ ਤਾਂ ਉੱਥੇ ਲੋਕਾਂ ਨੂੰ ਕਨਵਿੰਸ ਕਰਨਾ, ਕੋਈ ਕਿਸੇ ਨਾਲ ਰੁੱਸਿਆ, ਕੋਈ ਗਲੀ ਨਾਲੀ ਦਾ ਮਸਲਾ ਹੈ, ਉਹ ਲੋਕਾਂ ਨੂੰ ਮਨਾਉਣਾ ਬਹੁਤ ਟਫ ਹੁੰਦਾ। ਤੁਹਾਨੂੰ ਲੱਗਦਾ ਕਿ ਸਰਬਸੰਮਤੀ ਬਣ ਜੂਗੀ? ਤੇਰਾਂ ਹਜ਼ਾਰ ਦੇ ਕਰੀਬ ਪਿੰਡ ਆ, ਤੇਰਾਂ ਹਜ਼ਾਰ ਤੋਂ ਵੱਧ ਪੰਜਾਬ ਦੇ ਵਿੱਚ, ਤੁਹਾਨੂੰ ਲੱਗਦਾ ਕਿ ਜ਼ਿਆਦਾ ਥਾਵਾਂ ਤੇ ਸਰਬਸੰਮਤੀ ਬਣ ਜੂਗੀ? ਕਿਉਂਕਿ ਧੜੇਬੰਦੀ ਬਹੁਤ ਜ਼ਿਆਦਾ ਹੁੰਦੀ ਹੈ ਪਿੰਡਾਂ ਦੇ ਵਿੱਚ ਆਮ ਤੌਰ ਤੇ, ਉਹ ਕਿਵੇਂ ਖਤਮ ਹੋਊਗੀ?
ਦੇਖੋ ਜੀ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਸ ਗੱਲ ਨੂੰ ਚਾਹੁੰਦੇ ਹੁੰਦੇ ਨੇ, ਪਿੰਡ ਦੇ ਵਿੱਚ ਜ਼ਿਆਦਾਤਰ ਆਬਾਦੀ ਇਹ ਚਾਹੁੰਦੀ ਹੁੰਦੀ ਹੈ ਕਿ ਸਾਡੇ ਪਿੰਡ ਜਿਹੜਾ ਝਗੜਾ ਮੁੱਕੇ, ਸੰਮਤੀ ਹੋਵੇ, ਬੰਦਾ ਸਰਪੰਚ ਬਣੇ, ਕੰਮ ਕਰੇ ਪਿੰਡ ਦੇ। ਪਰ ਕੁਝ ਕੁ ਲੋਕ ਹੁੰਦੇ ਨੇ ਜਿਨ੍ਹਾਂ ਨੇ ਵੋਟਾਂ ਦੇ ਵਿੱਚੋਂ ਇਹਨੂੰ ਫਲਾਣੇ ਨੂੰ ਖੜਾ ਕਰਨਾ, ਫਲਾਣੇ ਨੂੰ, ਉਹ ਆਪ ਬੰਦੇ ਨੇ ਸਮਝ ਰੱਖਣੀ ਆ। ਸੋ ਜ਼ਿਆਦਾਤਰ ਜਿਹੜਾ ਆ ਇਸ ਵਾਰ ਸਰਬਸੰਮਤੀ ਹੋਣਗੀਆਂ, ਮੈਂ ਦਾਅਵੇ ਨਾਲ ਕਹਿੰਦਾ, ਕਿਉਂਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਐਡਾ ਵੱਡਾ ਬਿਆਨ ਦੇ ਦੇਣਾ ਕਿ ਭਾਈ ਸਾਰੇ ਕਾਗਜ਼ ਜਿਹੜੇ ਆ ਪ੍ਰੋਪਰ ਪਾਏ ਜਾਣਗੇ, ਵੱਧ ਇਲੈਕਸ਼ਨ ਬੰਦੇ ਚ ਮਾਮਾ ਲੜਾਓ, ਸਾਰਿਆਂ ਨੂੰ ਬਰਾਬਰ ਪੈਸਾ ਦਿੱਤਾ ਜਾਊਗਾ। ਸੋ ਇਹਦੇ ਨਾਲ ਲੋਕਾਂ 'ਚ ਉਤਸ਼ਾਹ ਆ ਰਿਹਾ, ਨੌਜਵਾਨ ਮੁੰਡਿਆਂ 'ਚ, ਨੌਜਵਾਨ ਸਾਥੀਆਂ 'ਚ, ਨੌਜਵਾਨ ਜਿਵੇਂ ਸਾਡੀਆਂ ਭੈਣਾਂ ਨੇ ਉਹਨਾਂ 'ਚ ਵੀ ਉਤਸ਼ਾਹ ਆ ਰਿਹਾ। ਚੰਗੇ ਬੰਦੇ ਜਿਹੜੇ ਆ ਉਹ ਚੁਣ ਕੇ ਆਉਣਗੇ, ਮੈਨੂੰ ਇਸ ਗੱਲ ਦਾ ਮੈਂ ਤੁਹਾਨੂੰ ਯਕੀਨ ਦਵਾਉਣਾ। ਤੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿੰਨੀ ਸਰਬਸੰਮਤੀ ਹੋਵੇ ਉਹ ਜ਼ਿਆਦਾ ਵਧੀਆ ਗੱਲ ਹੈ। ਕਿ ਸੀਐਮ ਸਾਹਿਬ ਨੇ ਤਾਂ ਪੰਜ ਲੱਖ ਤੋਂ ਉੱਤੇ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਇੱਕ ਸਟੇਡੀਅਮ ਵੀ ਬਣਾ ਕੇ ਦੇਵਾਂਗੇ, ਸਕੂਲ ਕਾ ਜੋ ਵੀ ਚੀਜ਼ਾਂ ਦੀ ਲੋੜ ਹੋਊਗੀ ਪਿੰਡ ਨੂੰ ਜਿਹੜਾ ਪ੍ਰਾਇੋਰਟੀ ਤੇ ਰੱਖਿਆ ਜਾਊਗਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਪਾਂ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਪੰਚਾਇਤਾਂ ਜਿਹੜੀਆਂ ਨੇ ਵਧੀਆ ਚੁਣ ਕੇ ਲੈ ਕੇ ਵਧੀਆ ਸਰਪੰਚ ਪੰਚ ਬਣਾਈਏ ਤੇ ਪਿੰਡਾਂ ਦੇ ਕੰਮ ਜਿਹੜੇ ਉਹ ਕਰਵਾਈਏ। ਬਹੁਤ ਬਹੁਤ ਧੰਨਵਾਦ।
ਰੁਪਿੰਦਰ ਸਿੰਘ ਹੈਪੀ ਸਾਡੇ ਨਾਲ ਸੀਗੇ ਔਰ ਇਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਵੀ ਕਿਹਾ, ਤਾਂ ਇਹ ਸਾਰਿਆਂ ਨੂੰ ਹੋਣਾ ਚਾਹੀਦਾ ਕਿ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਚੋਣਾਂ ਹੋ ਜਾਣ, ਸਰਬਸੰਮਤੀ ਨਾਲ ਸਰਪੰਚ ਬਣਾਏ ਜਾਣ ਔਰ ਇਸ ਦਾ ਲਾਹਾ ਵੀ ਮਿਲੂਗਾ। ਇੱਕ ਤਾਂ ਪਿੰਡਾਂ ਦੇ ਵਿੱਚ ਆਪਸੀ ਧੜੇਬਾਜ਼ੀਆਂ ਖਤਮ ਹੋਣਗੀਆਂ, ਦੂਜੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਨੇ ਵੀ ਐਲਾਨ ਕੀਤਾ ਹੈ ਕਿ ਉਹਨਾਂ ਨੂੰ ਪੰਜ ਲੱਖ ਰੁਪਏ ਇਨਾਮ ਤੇ ਹੋਰ ਵੀ ਸਹੂਲਤਾਂ ਦਿੱਤੀਆਂ ਜਾਣਗੀਆਂ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.